ਸੱਜਣਾ ਬੋਲਣ ਦੀ ਜਾਇ ਨਹੀਂ, ਸੱਜਣਾ ਬੋਲਣ ਦੀ ਜਾਇ ਨਹੀਂ, ਅੰਦਰ ਬਾਹਰ ਇੱਕਾ ਸਾਈਂ, ਕਿਸ ਨੂੰ ਆਖ ਸੁਣਾਈਂ। ਸਾਲ ਪਹਿਲਾਂ ਮੈਂ ਬੱਚਿਆਂ ਨੂੰ ਲੈ ਕੇ ਗਿਆ ਸਾਡਾ ਪਿੰਡ, ਉੱਥੇ ਪੰਜਾਬ ਸਰਕਾਰ ਨੇ ਰਿਜ਼ੋਰਟ ਬਣਾਇਆ, ਉੱਥੇ ਕਮਰੇ ਬੁੱਕ ਕਰਵਾਏ। ਜਦੋਂ ਮੈਂ ਚੈੱਕ ਇਨ ਕਰਨ ਲੱਗਿਆ ਤਾਂ ਬੰਦਾ ਉਹ ਮੇਰੇ ਨਾਲ Punjabi, ਵਾਰੀ-ਵਾਰੀ ਕਹਿਣ ਤੇ ਉਹਨੇ Punjabi ਨਹੀਂ ਬੋਲੀ। ਹਾਰ ਕੇ ਮੈਂ ਉਹਨੂੰ ਪੁੱਛਿਆ ਕਿ ਆਪ ਕਹਾਂ ਸੇ ਹੋ? ਕਹਿੰਦਾ ਜੀ ਮੈਂ ਹੁਸ਼ਿਆਰਪੁਰ ਸੇ ਹੂੰ। ਮੈਂ ਕਿਹਾ ਵੀ ਤੂੰ ਵੀ Punjabi, ਮੈਂ ਵੀ Punjabi ਹਾਂ, ਆਪਾਂ ਅੰਮ੍ਰਿਤਸਰ ਖੜ੍ਹੇ ਹਾਂ ਤੇ ਆਪਾਂ ਨੂੰ ਕੀ ਆਖਰ ਆਈ ਹੈ? ਉਹ ਕਹਿੰਦਾ ਜੀ हमारी ਕੰਪਨੀ ਨੇ ਸਖਤ ਹਦਾਇਤ ਹੈ ਕਿ ਗੈਸਟ ਸੇ ਹਿੰਦੀ ਮੇਂ ਬਾਤ ਕਰਨੀ ਹੈ। ਮੈਂ ਕਿਹਾ ਚਲੋ ਠੀਕ ਹੈ। ਅਗਲੇ ਦਿਨ ਮੈਂ ਆਪਣੇ ਦੋਸਤ ਨਾਲ ਗੱਲ ਕੀਤੀ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਦਾ ਮੁੱਖ ਲੋਕ ਸੰਪਰਕ ਅਫਸਰ ਸੀ। ਉਹ ਕਹਿੰਦਾ ਗੁਰਰੀਤ, ਗੱਲ ਇਹ ਹੈ ਵੀ ਪੰਜਾਬ ਸਰਕਾਰ ਨੇ ਤਾਂ ਬਣਾਇਆ ਉਹ ਰਿਜ਼ੋਰਟ, ਪਰ ਉਹ ਕਿਸੇ ਦਿੱਲੀ ਦੀ ਕੰਪਨੀ ਨੂੰ ਠੇਕੇ ਤੇ ਦਿੱਤਾ, ਇਸ ਕਰਕੇ ਇਹ ਚੱਕਰ। ਮੈਂ ਕਿਹਾ ਉਹ ਰੱਬ ਦਾ ਸ਼ੁਕਰ ਆ ਕਿਸੇ ਜਾਪਾਨੀ ਕੰਪਨੀ ਨੂੰ ਨਹੀਂ ਸੀ ਦਿੱਤਾ, ਨਹੀਂ ਤਾਂ ਉਹਨੇ ਮੇਰੇ ਨਾਲ ਜਾਪਾਨੀ ਭਾਸ਼ਾ ਬੋਲਣੀ ਸੀ, ਮੈਨੂੰ ਆਉਣੀ ਨਹੀਂ ਸੀ। ਹਾਜ਼ਰੀਨ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੇ ਮਾਂ ਬੋਲੀ ਦਿਹਾੜੇ ਦੀ ਮੁਬਾਰਕਬਾਦ। ਮੈਂ ਵੈਸੇ ਮੈਨੂੰ ਥੋੜ੍ਹਾ ਕੰਮ ਸੀਗਾ, ਮੈਂ ਇਸ ਕਰਕੇ ਮੈਨੂੰ ਜਾਣਾ ਪੈ ਗਿਆ। ਮੈਂ ਡਰੈਸ ਅਪ ਵੀ ਥੋੜ੍ਹਾ ਗੈਰ ਰਸਮੀ ਤੌਰ 'ਤੇ ਹੋਇਆ, ਸੋ ਮਾਫੀ ਚਾਹੁੰਦਾ। ਪਰ ਅੱਜ ਕਿਉਂਕਿ ਗੱਲ ਚੱਲ ਰਹੀ ਹੈ ਕਿ ਜਿਸ ਤਰ੍ਹਾਂ ਦੀ ਪਛਾਣ ਹੈ, ਜਿਸ ਤਰ੍ਹਾਂ ਦੇ ਹੈ ਅਸੀਂ, ਉਸ ਦੇ ਉੱਤੇ ਹੀ ਮਾਣ ਕਰਦਾ। ਸੋ ਸ਼ਾਇਦ ਜੇ ਮੈਂ ਖੇਤ ਗੋਡੀ ਕਰਦਾ ਹੁੰਦਾ ਉਵੇਂ ਹੀ ਆ ਜਾਂਦਾ, ਤਾਂ ਵੀ ਅੱਜ ਦੇ ਮੌਜ਼ੂ ਦੇ ਵਿੱਚ ਮੈਂ ਫਿੱਟ ਬਹਿੰਦਾ ਦੀਂਹਦਾ ਸੀ। ਸੋ ਮੈਂ ਕੰਗ ਭਾਈ ਨਾਲ ਅੱਜ ਗੱਲ ਹੋਈ ਤੇ ਮੈਂ ਭਾਈ ਜੀ ਨੂੰ ਕਿਹਾ, ਮੈਂ ਕਿਹਾ ਮੈਂ ਅੱਜ ਕੱਲ੍ਹ ਵੈਸੇ ਬੋਲਣਾ ਘੱਟ ਤੇ ਸੁਣਨਾ ਜ਼ਿਆਦਾ ਸ਼ੁਰੂ ਕੀਤਾ। ਬਾਬਾ ਸ਼ਾਹ ਹੁਸੈਨ ਦੀ ਗੱਲ ਕੀਤੀ ਸੀ ਗੁਲਾਮ ਹੁਸੈਨ ਹੋਣਾ ਨੇ। ਮੈਨੂੰ ਲੱਗਦਾ ਮੈਂ ਬਾਬਾ ਸ਼ਾਹ ਹੁਸੈਨ ਦੀ ਇੱਕ ਗੱਲ ਕਾਫੀ ਦਿਲ 'ਤੇ ਲਾ ਬੈਠਾ। ਉਹਨਾਂ ਨੇ ਕਿਹਾ ਸੀ ਕਿ ਸੱਜਣਾ ਬੋਲਣ ਦੀ ਜਾਇ ਨਹੀਂ, ਸੱਜਣਾ ਬੋਲਣ ਦੀ ਜਾਇ ਨਹੀਂ, ਅੰਦਰ ਬਾਹਰ ਇੱਕਾ ਸਾਈਂ, ਕਿਸ ਨੂੰ ਆਖ ਸੁਣਾਈਂ। ਪਰ ਅੱਜ ਇੱਕੀ ਫਰਵਰੀ ਤੇ ਬੋਲਣਾ ਬਣਦਾ, ਬਹੁਤ ਸਾਰੀਆਂ ਗੱਲਾਂ ਨੇ ਫਿਕਰਮੰਦੀ ਦੀਆਂ ਨੇ। ਜਿਹੜੇ ਵਿਸ਼ੇ ਦੇ ਉੱਤੇ ਮੈਂ ਇੱਕੋ ਹੀ ਨੁਕਤਾ ਉਹਦੇ ਉੱਤੇ ਥੋੜ੍ਹਾ ਜਾਵਾਂਗਾ। ਪੰਜਾਬ ਦੇ ਵਿੱਚ ਜਦੋਂ ਵੀ ਮੈਂ ਜਾਂਦਾ ਤਾਂ ਮੈਨੂੰ ਉਹੀ ਫਿਕਰਮੰਦੀ ਹੁੰਦੀ ਹੈ। ਮੈਂ ਜਗ੍ਹਾ ਜਗ੍ਹਾ ਜਾਂਦਾ, ਮਾਲ 'ਚ ਜਾਂਦਾ, ਬੈਂਕ 'ਚ ਜਾਂਦਾ। ਦੋ ਕੁ ਸਾਲ ਪਹਿਲਾਂ ਮੈਂ ਬੱਚਿਆਂ ਨੂੰ ਲੈ ਕੇ ਗਿਆ ਸਾਡਾ ਪਿੰਡ, ਉੱਥੇ ਪੰਜਾਬ ਸਰਕਾਰ ਨੇ ਰਿਜ਼ੋਰਟ ਬਣਾਇਆ, ਉੱਥੇ ਕਮਰੇ ਬੁੱਕ ਕਰਵਾਏ। ਜਦੋਂ ਮੈਂ ਚੈੱਕ ਇਨ ਕਰਨ ਲੱਗਿਆ ਤਾਂ ਬੰਦਾ ਉਹ ਮੇਰੇ ਨਾਲ Punjabi, ਵਾਰੀ ਵਾਰੀ ਕਹਿਣ 'ਤੇ ਉਹਨੇ Punjabi ਨਹੀਂ ਬੋਲੀ। ਹਾਰ ਕੇ ਮੈਂ ਉਹਨੂੰ ਪੁੱਛਿਆ ਕਿ ਆਪ ਕਹਾਂ ਸੇ ਹੋ? ਕਹਿੰਦਾ ਜੀ ਮੈਂ ਹੁਸ਼ਿਆਰਪੁਰ ਸੇ ਹੂੰ। ਮੈਂ ਕਿਹਾ ਵੀ ਤੂੰ ਵੀ Punjabi, ਮੈਂ ਵੀ Punjabi ਹਾਂ, ਆਪਾਂ ਅੰਮ੍ਰਿਤਸਰ ਖੜ੍ਹੇ ਹਾਂ ਤੇ ਆਪਾਂ ਨੂੰ ਕੀ ਆਖਰ ਆਈ ਹੈ? ਉਹ ਕਹਿੰਦਾ ਜੀ ਹਮਾਰੀ ਕੰਪਨੀ ਨੇ ਸਖਤ ਹਦਾਇਤ ਹੈ ਕਿ ਗੈਸਟ ਸੇ ਹਿੰਦੀ ਮੇਂ ਬਾਤ ਕਰਨੀ ਹੈ। ਮੈਂ ਕਿਹਾ ਚਲੋ ਠੀਕ ਹੈ। ਅਗਲੇ ਦਿਨ ਮੈਂ ਆਪਣੇ ਦੋਸਤ ਨਾਲ ਗੱਲ ਕੀਤੀ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਦਾ ਮੁੱਖ ਲੋਕ ਸੰਪਰਕ ਅਫਸਰ ਸੀ। ਉਹ ਕਹਿੰਦਾ ਗੁਰਰੀਤ, ਗੱਲ ਇਹ ਹੈ ਵੀ ਪੰਜਾਬ ਸਰਕਾਰ ਨੇ ਤਾਂ ਬਣਾਇਆ ਉਹ ਰਿਜ਼ੋਰਟ, ਪਰ ਉਹ ਕਿਸੇ ਦਿੱਲੀ ਦੀ ਕੰਪਨੀ ਨੂੰ ਠੇਕੇ ਤੇ ਦਿੱਤਾ, ਇਸ ਕਰਕੇ ਇਹ ਚੱਕਰ ਹੈ। ਮੈਂ ਕਿਹਾ ਉਹ ਰੱਬ ਦਾ ਸ਼ੁਕਰ ਆ ਕਿਸੇ ਜਾਪਾਨੀ ਕੰਪਨੀ ਨੂੰ ਨਹੀਂ ਸੀ ਦਿੱਤਾ, ਨਹੀਂ ਤਾਂ ਉਹਨੇ ਮੇਰੇ ਨਾਲ ਜਾਪਾਨੀ ਭਾਸ਼ਾ ਬੋਲਣੀ ਸੀ, ਮੈਨੂੰ ਆਉਣੀ ਨਹੀਂ ਸੀ। ਸੋ ਜੇ ਆਪਾਂ ਇਸ ਨੂੰ ਥੋੜ੍ਹੀ ਜਿਹੀ ਸੰਜੀਦਾ ਲੈ ਕੇ ਜਾਈਏ ਗੱਲ ਨੂੰ, ਤੇ ਕਿਉਂਕਿ ਮੈਂ ਸਾਇੰਸ ਪੜ੍ਹਦਾ ਪੜ੍ਹਾਉਣਾ ਤਾਂ ਮੈਂ ਇਹਨਾਂ ਚੀਜ਼ਾਂ ਦੇ ਪਿੱਛੇ ਜਾ ਕੇ ਕ੍ਰਿਟੀਕਲ ਥਿੰਕਿੰਗ ਦੇ ਨਾਲ ਸਾਇੰਟੀਫਿਕ ਐਨਾਲਿਸਿਸ ਕਰਨ ਦਾ ਆਦੀ ਹਾਂ। ਮੈਨੂੰ ਮੌਕਾ ਮਿਲਿਆ ਭਾਸ਼ਾਵਾਂ ਦੀ ਇਕੋਲੋਜੀ, ਪ੍ਰਸਥਿਤਿਕ ਵਿਗਿਆਨ, ਜਦੋਂ ਅਸੀਂ ਸਾਇੰਸ ਦੇ ਵਿੱਚ ਪ੍ਰਜਾਤੀਆਂ ਦੀ, ਜੀਵਾਂ ਦੀ, ਬੂਟਿਆਂ ਦੀ ਇਕੋਲੋਜੀ ਪੜ੍ਹਦੇ ਹਾਂ ਤਾਂ ਉੱਥੇ ਇੱਕ ਸਪਸ਼ਟ ਇੱਕ ਵਰਤਾਰਾ ਹੈਗਾ ਕਿ ਜਿਹੜੀ ਕੋਈ ਵੱਡੀ ਮੱਛੀ ਆ, ਉਹ ਛੋਟੀ ਮੱਛੀ ਨੂੰ ਖਾਂਦੀ ਹੈ, ਇਸ ਤਰੀਕੇ ਨਾਲ ਚੱਲਦਾ। ਹਾਂਗਕਾਂਗ ਦੀ ਇੱਕ ਭਾਸ਼ਾ ਵਿਗਿਆਨੀ ਸੀ ਐਨੀ ਪਕੀਰ, ਉਹਨੇ ਭਾਸ਼ਾਵਾਂ ਦਾ ਪ੍ਰਸਥਿਤਿਕ ਵਿਗਿਆਨ, ਇਕੋਲੋਜੀ ਆਫ ਲੈਂਗੁਏਜਸ the concept ਦਿੱਤਾ ਕਿ ਇਹ ਕੁਝ ਕਿਲਰ ਭਾਸ਼ਾਵਾਂ ਹੁੰਦੀਆਂ ਨੇ, ਉਹ ਛੋਟੀਆਂ ਭਾਸ਼ਾਵਾਂ ਨੂੰ ਹਮੇਸ਼ਾ ਖਾਂਦੀਆਂ ਨੇ। ਸੋ ਇਹ ਹਮੇਸ਼ਾ ਹੀ ਚੱਲਦਾ। ਦੂਸਰੀ ਗੱਲ ਇਹ ਕਿ ਪਾਵਰ ਵਾਲੀਆਂ ਧਿਰਾਂ ਨੇ ਜਿਹੜੀਆਂ, ਉਹ ਆਪਣੀ ਭਾਸ਼ਾ ਦੂਸਰੇ ਦੇ ਉੱਤੇ ਲਾਗੂ ਕਰਨੀਆਂ ਚਾਹੁੰਦੀਆਂ ਨੇ ਤਾਂ ਕਿ ਡਿਸਕੋਰਸ ਜਿਹੜਾ ਉਹ ਅੱਗੇ ਉਹਨਾਂ ਦਾ ਚੱਲ ਸਕੇ। ਸੋ ਇਸੇ ਦੇ ਨਾਲ ਹੀ ਜੁੜਦੀ ਗੱਲ ਇਹ ਹੈ ਕਿ ਪਾਤਰ ਸਾਹਿਬ ਨੇ ਇੱਕ ਬੜੀ ਲੰਬੀ ਕਵਿਤਾ ਮਰ ਰਹੀ ਹੈ ਮੇਰੀ ਭਾਸ਼ਾ, ਉਹਦੇ ਵਿੱਚ ਬੜੀ ਖੂਬਸੂਰਤੀ ਬੜੀ ਖੂਬਸੂਰਤੀ ਨਾਲ ਜ਼ਿਕਰ ਕੀਤਾ ਕਿ ਉਹਨਾਂ ਨੇ ਲਿਖਿਆ ਕਿ ਕਿੰਨਾ ਗੂੜ੍ਹਾ ਸਾਕ ਹੈ ਅੱਖਰ ਅਤੇ ਆਕਾਂਖਿਆ। ਸੋ ਇਕਨੋਮਿਕਸ ਦਾ ਤੇ ਬੋਲੀ ਦਾ, ਭਾਸ਼ਾਵਾਂ ਦਾ ਬਹੁਤ ਗੂੜ੍ਹਾ ਸੰਬੰਧ ਹੈ। ਤੇ ਮੈਂ ਇੱਥੇ ਗੱਲ ਮੁਕਾਉਣੀ ਚਾਹੁੰਦਾ ਕਿ ਮੈਂ ਹਮੇਸ਼ਾ ਜਿੱਥੇ ਵੀ ਮੈਨੂੰ ਮਿਲਦਾ ਮੌਕਾ, ਮੈਂ ਇਸ ਮੰਚ ਤੋਂ ਗੱਲ ਕਰਦਾ, ਖਾਸ ਤੌਰ 'ਤੇ ਅਮਰੀਕਾ ਕੈਨੇਡਾ ਦੇ ਵਿੱਚ ਜਦੋਂ ਆਪਾਂ ਬੈਠੇ ਹਾਂ, ਆਪਣੇ ਬਹੁਤ ਸਾਰੇ ਬੰਦੇ ਹੈਗੇ ਨੇ ਜਿਹੜੇ ਕਾਫੀ ਅਸਰ ਰਸੂਖ ਵਾਲੇ ਨੇ, ਪਹੁੰਚ ਵਾਲੇ ਨੇ, ਪੈਸੇ ਵਾਲੇ ਨੇ। ਅੱਜ ਤੱਕ Punjabi ਡਿਜ਼ਨੀ Punjabi ਕਾਰਟੂਨ ਦਾ ਚੈਨਲ ਕਿਉਂ ਨਹੀਂ ਸ਼ੁਰੂ ਹੋ ਸਕਿਆ? ਅਸੀਂ ਮਰ ਮਰ ਕੇ ਕਣਕ ਪੈਦਾ ਕਰਦੇ ਹਾਂ, ਜਦੋਂ ਦਾ ਆਟਾ ਥੈਲੀਆਂ ਦੇ ਵਿੱਚ ਪੈਦਾ ਕਰਦੇ ਹਾਂ, ਜਿੱਥੇ ਵੀ ਵਿਕਦਾ ਉਸ ਮੁਲਕ ਦੀ ਭਾਸ਼ਾ ਹੋਵੇ, ਪਰ ਉਹ ਜਿੱਥੋਂ ਆਇਆ ਉਹਦੀ ਭਾਸ਼ਾ ਪਿੱਛੇ ਨਹੀਂ ਰਹਿਣੀ ਚਾਹੀਦੀ। ਜਿਹੜੀ ਚੀਜ਼ ਅਸੀਂ ਵੇਚਦੇ ਹਾਂ ਉਹਦੇ ਉੱਤੇ ਸਾਡੀ ਮੋਹਰ ਸਾਡੀ ਭਾਸ਼ਾ ਦੇ ਜ਼ਰੀਏ। ਐਵੇਂ ਹੀ ਜੇ ਅਸੀਂ ਆਪਣੇ ਅਸਰ ਰਸੂਖ ਦੇ ਨਾਲ ਨੌਕਰੀਆਂ ਪੈਦਾ ਕਰਦੇ ਹਾਂ ਤਾਂ ਉਹਦੇ ਵਿੱਚ ਜਦੋਂ ਅਸੀਂ ਨੌਕਰੀਆਂ ਪੈਦਾ ਕਰਾਂਗੇ ਤਾਂ ਉਹਦੇ ਵਿੱਚ ਫਿਰ Punjabi ਦੀ ਲੋੜ ਵੀ ਉਵੇਂ ਹੀ ਹੋਊਗੀ। ਸੋ ਜਿਸ ਤਰੀਕੇ ਦੇ ਨਾਲ ਇਕਨੋਮਿਕਸ ਦੇ ਵਿੱਚ ਦੁਨੀਆ ਦੀ ਉਹ ਲੋੜ ਬਣੀ ਰਹਿਣੀ ਹੈ, ਉਸੇ ਤਰੀਕੇ ਦੇ ਨਾਲ ਭਾਸ਼ਾ ਦੀ ਲੋੜ ਵੀ ਬਣੀ ਰਹਿਣੀ ਹੈ। ਸੋ ਮੈਨੂੰ ਇਹ ਲੱਗਦਾ ਕਿ ਜੇ ਇੱਕ ਐਕਸ਼ਨ ਆਈਟਮ ਦੀ ਗੱਲ ਕਰਨੀ ਹੋਵੇ, ਆਪਾਂ ਇੱਥੇ ਇਕੱਠੇ ਬੈਠੇ ਨੇ, ਤਾਂ ਇਹਨਾਂ ਚੀਜ਼ਾਂ ਦੇ ਉੱਤੇ ਆਪਾਂ ਨੂੰ ਜ਼ੋਰ ਦੇਣਾ ਚਾਹੀਦਾ। ਮੈਨੂੰ ਲੱਗਦਾ ਕਿ ਜੇ ਅਸੀਂ ਇਕਨੋਮਿਕਸ ਦੇ ਨਾਲ ਇਸ ਚੀਜ਼ ਨੂੰ ਨਹੀਂ ਜੋੜਾਂਗੇ, ਜੇ ਅਸੀਂ ਰੜਕਾਂਗੇ ਨਹੀਂ, ਤਾਂ ਫਿਰ ਸਾਡੀ ਭਾਸ਼ਾ ਦੇ ਨਾਲ ਨਾਲ ਸਾਡੀ ਹੋਂਦ, ਸਾਡੀ ਪਛਾਣ, ਉਹ ਸਭ ਕੁਝ ਗਾਇਬ ਹੋ ਜਾਣਾ। ਇੰਨਾ ਕਹਿੰਦੇ ਹੋਏ ਮੈਂ ਅੱਗੇ ਲੈਣਾ। Thank you ਜੀ।